ਹਾਂਜੀ ਵਾਹਿਗੁਰੂ ਜੀ।
ਹਾਂਜੀ ਬਾਬਾ ਜੀ।
ਕਾ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਲੱਗ ਜਾਵੇ ਫਤਿਹ ਪਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਭਾਈ ਅਸੀਂ ਤਰਸੇਮ ਸਿੰਘ ਦਾ ਵੀ ਪਿੰਡ ਮਾਣੂਕੇ ਬਹੁਤ ਧੰਨਵਾਦ ਕਰਦੇ ਹਾਂ। ਆ ਸਾਡੇ ਨਾਲ ਪੰਦਰਾਂ ਸੋਲਾਂ ਭੁਝੰਗੀ ਸੀਗੇ, ਇਹਨਾਂ ਨੂੰ ਇਹਨੇ ਵਿਚਾਰੇ ਨੇ ਫ੍ਰੀ ਕਕਾਰ ਦਿੱਤੇ ਆਗੇ। ਇਹਦਾ ਬਹੁਤ ਬਹੁਤ ਧੰਨਵਾਦ ਆ। ਗਰੀਬ ਬੰਦਾ, ਨਾਲੇ ਥੋੜ੍ਹੀ ਥੋੜ੍ਹੀ ਜਿਹੀ ਦੁਕਾਨ ਦੇ ਵਿੱਚੋਂ ਕਿੰਨੀ ਕਮਾਈ ਹੋਊ ਆਪਾਂ ਨੂੰ ਪਤਾ ਹੀ ਆ। ਜੇ ਕਿਸੇ ਤੇ ਬਾਕੀ ਜਿਹੜੇ ਸਿੰਘ ਆ ਇਹ ਸਜਾਏ, ਅੱਜ ਪੱਚੀ ਸਿੰਘਾਂ ਨੂੰ ਅੰਮ੍ਰਿਤ ਛਕਾਇਆ ਗਿਆ। ਦੂਰੋਂ ਲਿਆ ਕੇ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਨੇ ਕਿਰਪਾ ਕਰੇ ਇਹਨਾਂ ਨੂੰ ਸਿੰਘ ਸਜਾਉਣ ਦੀ ਤੇ ਇਹਨਾਂ ਨੂੰ ਬਾਣਾ ਬਾਣੀ ਨਾਲ ਜੋੜ ਕੇ ਰੱਖੇ, ਮਹਾਰਾਜ ਸਮਰੱਥ ਬਖਸ਼ੇ। ਹੋਰ ਵੀ ਸਿੰਘਾਂ ਨੂੰ ਨਸ਼ੇ ਤੋਂ ਬਚਾਉਣ ਦੀ ਆਪਾਂ ਬਹੁਤ ਵੱਡੀ ਆਪਾਂ ਨਸਲਾਂ ਤੇ ਅਸਲਾ ਸਾਂਭਣਾ, ਕਿਉਂਕਿ ਜੇ ਆਪਣਾ ਨਸਲਾਂ ਹੀ ਖਤਮ ਹੋਊਗਾ ਤਾਂ ਇੱਥੇ ਆਪਣਾ ਬੱਟੀ ਦਾ ਵੀ ਕੀ ਆ। ਜਿਵੇਂ ਹੁਣ ਆਪਣੇ ਵਿੱਚ ਦੇਖੋ, ਇੱਕ ਦੌਰ ਬੜਾ ਚੱਲਿਆ ਚਿੱਟੇ ਦਾ, ਆਪਣੀਆਂ ਨੌਜਵਾਨ ਪੀੜ੍ਹੀਆਂ ਉਹ ਤਾਂ ਚਿੱਟੇ ਦੇ ਵਿੱਚ ਸੱਤ ਹੋ ਰਹੀਆਂ, ਕੁਛ ਇੱਕ ਹੋਰ ਪਾ ਲਈਆਂ ਪਿੱਛੇ ਗੁੱਤਾਂ ਜਿਹੀਆਂ ਛੱਡ ਲਈਆਂ ਉਹਨਾਂ ਨੇ। ਵੀਰ ਮੇਰਾ ਇਹ ਗਾਣਾ ਵੀ ਆਉਂਦਾ ਹੁੰਦਾ, ਐਡੀ ਕੀ ਭੀੜ ਪਈ ਮੁੱਛ ਮੁੰਨ ਕੇ ਬਣੇ ਜਨਾਨਾ। ਇਹ ਵੀ ਬੜਾ ਸਾਡੇ ਨੌਜਵਾਨ ਪੀੜ੍ਹੀ ਵਿੱਚ ਮਹੱਤਵ ਚੱਲਿਆ। ਕਿਸੇ ਨੇ ਮੁੱਛਾਂ ਕਟਾ ਲਈਆਂ, ਕਿਸੇ ਨੇ ਪਿੱਛੇ ਗੁੱਤ ਜਿਹੀ ਰੱਖ ਲਈ ਆ, ਕਿਸੇ ਨੇ ਸਲਵਾਰ ਪਾ ਲਈ ਆ। ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਦੀ ਕਿਰਤ ਕਰਿਆ ਕਰੋ, ਕਿਰਤ ਕਮਾਈ ਕਰਕੇ ਖਾਇਆ ਕਰੋ। ਆਹ ਦੇਖੋ ਸਿੰਘ ਲੈ ਤਾਂ ਵਿੱਚੋਂ ਦਸਵੰਧ ਕੱਢਦਾ ਹਰੇਕ ਬੱਚਾ ਤੇ। ਅਸੀਂ ਭੁਝੰਗੀ ਪੰਦਰਾਂ ਪੰਦਰਾਂ ਸਾਲ ਦੇ ਵੀਹ ਲਿਆਜੇ, ਅਸੀਂ ਤੀਹ ਲਿਆਜੇ, ਇਹਨਾਂ ਨੇ ਤੀਹਾਂ ਨੂੰ ਫ੍ਰੀ ਕਕਾਰ ਦੇਣੇ ਆ। ਤੇ ਆਪਣੇ ਜਿਹੜੇ ਨੌਜਵਾਨ ਮੁੰਡੇ ਉਹਨਾਂ ਨੂੰ ਵੀ ਇੱਥੇ ਬੇਨਤੀ ਕਰਦੇ ਆ ਭਾਈ, ਜੇ ਕਿਸੇ ਨੇ ਵੀ ਸਾਥ ਲੈਣਾ ਤਾਂ ਤਰਸੇਮ ਸਿੰਘ ਕੋਲੋਂ ਆ ਕੇ ਲੈ ਸਕਦੇ ਆ। ਮਿੱਤਰ ਦੁਕਾਨ ਹੁੰਦੀ ਆ, ਕਦੋਂ ਵੀ ਜੋ ਕਿਸੇ ਦਾ ਬਟਾਓ ਤਾਂ ਇਹਨੂੰ ਬਟਾਓ, ਜਿਹੜਾ ਆਪਣੇ ਗੁਰਸਿੱਖਾਂ ਦੇ ਆਪਣੇ ਭੁਝੰਗਾਂ ਦੇ ਲਈ ਇੰਨੀ ਸੋਚਦਾ ਵੀ ਤੁਸੀਂ ਅੰਮ੍ਰਿਤ ਛਕਣ ਵਾਲੇ ਬਣੋ, ਮੈਂ ਕਕਾਰ ਇਹਨਾਂ ਨੂੰ ਫ੍ਰੀ ਦੇਊਂਗਾ। ਤੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ।
ਪੰਥ ਗ੍ਰੰਥ ਨੂੰ ਭਾਵੇ ਫਤਿਹ ਪਾਵੇ, ਸੁਣ ਕੇ ਨਾ ਲਜਾਵੇ।
ਜੈਕਾਰੇ
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬਾਬਾ ਜੀ, ਜਿੰਨੇ ਬੱਚਿਆਂ ਨੇ ਅੰਮ੍ਰਿਤ ਛਕਿਆ, ਭਾਈ ਸਾਹਿਬ ਨੂੰ ਸਾਡੇ ਲਈ ਵਧਾਈਆਂ। ਤੇ ਜਿੰਨੇ ਵੀ ਮਤਲਬ ਬੱਚੇ ਅੰਮ੍ਰਿਤ ਛਕਣ ਵਾਲੇ ਆ ਜੀ, ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਆਪਣੇ ਕੋਲੇ ਫ੍ਰੀ ਕਕਾਰ ਹੁੰਦੇ ਨੇ, ਚਾਹੇ ਪੰਜ ਬੱਚੇ ਹੋਣ ਜੀ, ਚਾਹੇ ਪੰਜਾਹ ਹੋਣ, ਆਪਾਂ ਕਕਾਰਾਂ ਦਾ ਲੰਗਰ ਹਰੇਕ ਮਹੀਨੇ ਲਾਈਦਾ ਜੀ।
ਤੇ ਵੀਹ ਹੋਣ,
ਮਹਾਰਾਜ ਜੀ ਇਦਾਂ ਹੀ ਮਹਾਰਾਜ ਆਪਾਂ ਤੋਂ ਲਵਾਉਂਦਾ ਰਹੇ ਤੇ ਆਪਾਂ ਨੂੰ ਮਹਾਰਾਜ ਆਪਣੇ ਕੋਲੇ ਸਰਬਲੋ ਦੇ ਬਰਤਨ ਤੇ ਸਰਬਲੋ ਦੀਆਂ ਕੜਾਹੀਆਂ, ਤੜਕਣ ਬਾਟੇ ਸਭ ਕੁਝ ਹੁੰਦਾ ਜੀ।
ਸੇਵਾ ਪਹੁੰਚਦੀ ਰਹੇ।
ਬਾ ਉਹਦੇ ਚੋਂ ਆਪਾਂ ਦਸਵਾਂ ਦਸਵੰਧ ਕੱਢਦੇ ਆ ਜੀ। ਆਪਾਂ ਆਪਦੀ ਦੁਕਾਨ ਤੋਂ ਚਾਹੇ ਪੰਜ ਬੱਚੇ ਹੋਣ, ਚਾਹੇ ਪੰਜਾਹ ਹੋਣ ਜੀ, ਫ੍ਰੀ ਕਕਾਰ ਹੋ ਜਾਂਦੇ ਨੇ, ਆਪਣੇ ਕੋਲੇ ਲੰਗਰ ਹੀ ਹੁੰਦਾ ਕਕਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਜੈਕਾਰਾ ਜਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਿੰਘਾਂ।